ਸਤਿ ਸ਼੍ਰੀ ਅਕਾਲ ਦੋਸਤੋ, Sab Rang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਪ੍ਰੋਗਰਾਮ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅੱਜ ਗੱਲ ਕਰਾਂਗੇ, ਸਾਡੇ ਸਟੂਡੀਓ 'ਚ ਪਹੁੰਚ ਰਹੇ ਨੇ ਸਮਾਣਾ ਰੇਤਗੜ੍ਹ church ਤੋਂ Pastor ਗੁਰਚਰਨ ਸਿੰਘ ਜੀ। ਆਓ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ। Pastor ਗੁਰਚਰਨ ਸਿੰਘ ਜੀ, ਸਾਡੇ ਪ੍ਰੋਗਰਾਮ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you ਜੀ, thank you, ਧੰਨਵਾਦ।
Pastor ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, Pastor ਗੁਰਚਰਨ ਸਿੰਘ ਕੌਣ ਹੈ?
Pastor ਗੁਰਚਰਨ ਸਿੰਘ ਇੱਕ ਆਮ ਇਨਸਾਨ ਸੀ।
ਹੂੰ
ਪਹਿਲਾਂ, ਅੱਜ ਤੋਂ ਅੱਠ ਦਸ ਸਾਲ ਪਹਿਲਾਂ ਮੇਰੇ ਜੀਵਨ ਦੇ ਵਿੱਚ ਮੈਂ ਹਰੇਕ ਵੀਡੀਓ ਦੇ ਵਿੱਚ ਦੱਸਿਆ ਕਿ ਮੈਂ ਬਹੁਤ ਹੀ ਕਬੱਡੀ ਦਾ ਪਲੇਅਰ ਵੀ ਰਹਿ ਚੁੱਕਿਆ, ਪੋਲੀਟੀਕਲ ਮੈਨ ਵੀ ਰਹਿ ਚੁੱਕਿਆ, ਨਸ਼ੇੜੀ ਵੀ ਰਹਿ ਚੁੱਕਿਆ ਤੇ ਬਦਮਾਸ਼ ਵੀ ਰਹਿ ਚੁੱਕਿਆ।
ਹੂੰ ਬਿਲਕੁਲ ਜੀ। ਹੂੰ
ਸੋ ਜਦੋਂ ਹੀ ਮੈਨੂੰ ਪਰਮੇਸ਼ਰ ਨੇ ਚੁਣਿਆ, ਮੇਰਾ ਜੀਵਨ ਬਦਲ ਗਿਆ। ਅੱਜ ਦੁਨੀਆ ਨੂੰ ਪਤਾ ਪੂਰਾ ਸਾਰਾ ਜੀ।
ਬਿਲਕੁਲ ਬਿਲਕੁਲ। ਤੇ Pastor, ਤੁਸੀਂ ਗੱਲ ਕਰੀ ਕਿ ਕਬੱਡੀ ਪਲੇਅਰ ਵੀ ਰਹੇ ਹੋ ਤੇ ਨਸ਼ੇੜੀ ਵੀ ਤੁਸੀਂ ਵਰਡ ਯੂਜ਼ ਕੀਤਾ ਤੇ ਪੋਲੀਟੀਕਲ ਪਾਰਟੀ ਨਾਲ ਵੀ ਰਹੇ ਹੋ, ਪਰ ਫਿਰ ਇਹ ਜਿਹਾ ਕੀ ਹੋਇਆ ਕਿ ਰਾਤੋਂ ਰਾਤ ਤੁਸੀਂ Pastor ਬਣ ਗਏ?
ਮੈਂ ਆਪਣੀ ਮਰਜ਼ੀ ਨਾਲ Pastor ਨਹੀਂ ਬਣਿਆ ਬ੍ਰਦਰ, ਮੈਨੂੰ ਪਰਮੇਸ਼ਰ ਨੇ ਰਾਤਾਂ ਨੂੰ ਸੁਪਨਿਆਂ ਦੇ ਵਿੱਚ ਜਗਾਇਆ।
ਹੂੰ
ਜਦੋਂ ਮੈਨੂੰ ਜਗਾ ਲੈਂਦਾ ਸੀ, ਮੈਂ ਹਜੇ ਨਿਆਣ ਮੱਤ ਵਿੱਚ ਸੀ, ਮੈਂ ਸੋਚਦਾ ਸੀ ਸ਼ਾਇਦ ਇਹ ਸੁਪਨਾ ਆ, ਸੁਪਨੇ ਦੇ ਜ਼ਰੀਏ ਕੁਛ ਵੀ ਦਿਖ ਸਕਦਾ ਬੰਦੇ ਨੂੰ, ਬੰਦਾ ਮਰ ਵੀ ਜਾਂਦਾ।
ਬਿਲਕੁਲ। ਹੂੰ ਹੂੰ
ਲੇਕਿਨ ਮੈਂ ਫੇਥ ਨਹੀਂ ਕੀਤਾ।
ਹੂੰ
ਲੇਕਿਨ ਜਦੋਂ ਇੱਕੋ ਸੁਪਨਾ ਮੈਨੂੰ ਵਾਰ-ਵਾਰ ਆਉਂਦਾ ਗਿਆ ਤੇ ਫਿਰ ਮੇਰੇ ਕੋਲ ਜਿਹੜਾ ਕੁਛ ਧਨ ਸੀ ਮੇਰਾ ਲੁੱਟ ਗਿਆ।
ਹੂੰ ਬਿਲਕੁਲ।
ਜਦੋਂ ਮੈਂ ਖੁੰਝੇ ਤੇ ਲੱਗ ਗਿਆ, ਫਿਰ ਮੈਨੂੰ ਮਤਲਬ ਪਰਮੇਸ਼ਰ ਦੀ ਯਾਦ ਆਈ ਕਿ ਹੁਣ ਮਰਨ ਨਾਲੋਂ ਤਾਂ ਚੰਗਾ ਕਿ ਇੱਕ ਵਾਰੀ ਆਪਾਂ ਇਹਨੂੰ ਵੀ ਅਜ਼ਮਾ ਕੇ ਦੇਖੀਏ। ਲੇਕਿਨ ਜਦੋਂ ਅਜ਼ਮਾ ਕੇ ਦੇਖਿਆ ਤਾਂ ਵਾਕਈ ਕੰਮ ਹੋਏ ਨੇ, ਅੱਜ ਹੁੰਦੇ ਨੇ ਉੱਦਾਂ ਹੀ ਹੁੰਦੇ ਨੇ ਜਿੱਦਾਂ ਪਰਮੇਸ਼ਰ ਚਾਹੁੰਦਾ।
Pastor, ਤੁਸੀਂ ਗੱਲ ਕਰੀ ਕਿ ਤੁਹਾਨੂੰ ਸੁਪਨੇ ਆਏ, ਸੁਪਨੇ ਅਜਿਹੇ ਤੁਹਾਡੇ ਪਰਿਵਾਰ ਨੂੰ ਵੀ ਆਏ ਕਿਤੇ ਕਿ ਇਸ ਸ਼ੁਰੂ ਤੋਂ ਹੀ ਤੁਸੀਂ ਸੀਗੇ ਪਰਿਵਾਰਕ ਮੈਂਬਰ?
ਹੂੰ ਨਹੀਂ, ਸਾਡਾ ਪਰਿਵਾਰ ਸ਼ੁਰੂ ਤੋਂ ਨਹੀਂ ਸੀ।
ਹੂੰ
ਸਾਡੇ ਮੰਮੀ ਡੈਡੀ ਰਾਧਾ ਸੁਆਮੀ ਡੇਰੇ ਨੂੰ ਮੰਨਦੇ ਸੀਗੇ ਤੇ ਉੱਥੇ ਹੀ ਮੇਰਾ ਜਨਮ ਹੋਇਆ ਸੀ।
ਹਾਂਜੀ।
ਬਾਬਾ ਜੀ ਤੋਂ ਜਦੋਂ ਨਾਮਦਾਨ ਲਿਆ ਸੀ ਉਹਨਾਂ ਨੇ, ਉਹਨਾਂ ਦਾ ਨਾਮ ਗੁਰਚਰਨ ਸਿੰਘ ਸੀ ਔਰ ਉਹਨਾਂ ਨੇ ਮੇਰਾ ਨਾਮ ਵੀ ਗੁਰਚਰਨ ਸਿੰਘ ਹੀ ਰੱਖਿਆ ਉੱਥੋਂ।
ਹੂੰ
ਫਿਰ ਉਸ ਤੋਂ ਬਾਅਦ ਪਰਮੇਸ਼ਵਰ ਮੇਰੀ ਮੰਮੀ ਜੀ ਦੇ ਨਾਲ ਗੱਲ ਕਰਨ ਲੱਗਿਆ। ਮੇਰੇ ਮੰਮੀ ਜੀ ਮੈਂਟਲ ਹੋ ਗਏ ਸੀਗੇ ਤੇ ਅੱਠ ਦਸ ਸਾਲ ਉਹ ਮੈਂਟਲ ਰਹੇ ਨੇ, ਤੇ ਮੈਂਟਲ ਹੋਣ ਤੋਂ ਬਾਅਦ ਫਿਰ ਉਹਨਾਂ ਨੂੰ ਪਰਮੇਸ਼ਵਰ ਨੇ ਦਿਖਾਇਆ ਕਿ ਮੈਂ ਤੁਹਾਡੇ ਬੇਟੇ ਨੂੰ ਸੇਵਕਾਈ ਲਈ ਚੁਣਿਆ।
ਠੀਕ ਹੈ।
ਸੋ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਉੱਥੇ ਜਾਇਆ ਕਰੋ। ਜਦੋਂ ਮੈਂ ਉਹਨਾਂ ਦੇ ਨਾਲ ਜਾਣ ਲੱਗਿਆ, ਫਿਰ ਉਹੀ ਸੁਪਨੇ ਮੈਨੂੰ ਵਾਰ-ਵਾਰ ਆਉਂਦੇ ਸੀ ਤੇ ਪਰਮੇਸ਼ਰ ਨੇ ਮੈਨੂੰ ਚੁਣਿਆ। ਤੇ ਅੱਜ ਦੇਖੋ ਤੁਸੀਂ, ਹਜ਼ਾਰਾਂ ਲੋਕ ਉੱਦਾਂ ਹੀ ਜਿੱਦਾਂ ਸੁਪਨੇ ਆਉਂਦੇ ਸੀ, ਅੱਜ ਉੱਦਾਂ ਹੀ ਕੰਮ ਹੋ ਰਹੇ ਨੇ।
Pastor ਜੀ, ਤੁਹਾਡੀ ਰੇਤ, ਤੁਸੀਂ ਕਹਿੰਦਾ ਰੇਤਗੜ੍ਹ church ਹੈ ਤੁਹਾਡੀ, ਤੁਹਾਡੀ church ਨੂੰ ਤੁਹਾਡੀ ਕੀ ਦੇਣ ਹੈ?
ਪਹਿਲਾ ਨੰਬਰ ਤਾਂ ਇਹ ਕਿ church ਸਾਡਾ ਨਹੀਂ ਹੈ।
ਹੂੰ
church ਜਿਹੜੀ ਧਾਰਮਿਕ ਜਗ੍ਹਾ ਹੁੰਦੀ ਉਹ ਪਰਮੇਸ਼ਵਰ ਦੀ ਹੁੰਦੀ ਹੈ।
ਹੂੰ ਬਿਲਕੁਲ।
ਜਿਹੜੀ church ਨੂੰ ਦੇਣ ਹੈ, ਮੇਰੇ ਹਿੱਸੇ ਦੇ ਵਿੱਚ ਇੱਕ ਏਕੜ ਆਉਂਦੀ ਸੀ।
ਹਾਂਜੀ।
ਮੇਰੇ ਫਾਦਰ ਸਾਹਿਬ ਦੇ ਕੋਲ ਦੋ ਕਿੱਲੇ ਜ਼ਮੀਨ ਹੈ, ਦੋ ਦੇ ਵਿੱਚੋਂ ਅਸੀਂ ਦੋ ਭਰਾਵਾਂ ਨੂੰ ਇੱਕ ਇੱਕ ਕਿੱਲਾ ਆਇਆ, ਔਰ ਜਿਹੜਾ ਮੈਨੂੰ ਕਿੱਲਾ ਆਇਆ ਸੀ ਉੱਥੇ ਅੱਜ ਰੱਬ ਦਾ ਕੰਮ ਹੋ ਰਿਹਾ।
ਹਾਂਜੀ। ਹੂੰ
ਉੱਥੇ ਅਸੀਂ ਉਹ ਜਿਹੜੀ ਜ਼ਮੀਨ ਮੇਰੇ ਨਾਂ ਸੀ ਉਹ ਮੈਂ church ਦੇ ਨਾਂ ਕਰਵਾ ਦਿੱਤੀ ਹੈ।
ਹੂੰ
ਉਹ church ਅੱਜ ਉੱਥੇ church ਮੇਰੀ ਜ਼ਮੀਨ ਦੇ ਵਿੱਚ church ਲੱਗਦਾ, ਰੱਬ ਦਾ ਕੰਮ ਹੁੰਦਾ ਔਰ ਲੋਕ ਚੰਗੇ ਹੁੰਦੇ ਨੇ ਜੀ।
ਬਿਲਕੁਲ। Pastor ਜੀ, ਤੁਸੀਂ ਦੇਖਿਓ ਨਾ, ਜ਼ਿਆਦਾਤਰ ਨਾ ਆਪਾਂ ਗੱਲ ਕਰਦੇ ਮਸੀਹ ਭਾਈਚਾਰੇ ਵੀਡੀਓ ਸੋਸ਼ਲ ਮੀਡੀਆ ਜਿਹੜੇ ਕਈ ਵਾਇਰਲ ਹੁੰਦੀਆਂ ਕਿ ਤੁਸੀਂ ਹੱਥ ਲਾਉਂਦੇ ਹੋ, ਬੰਦਾ ਗਿਰ ਜਾਂਦਾ ਹੈ। ਤੁਹਾਡਾ ਹੱਥਾਂ 'ਚ ਜਿਹੜਾ ਕਿਹੜਾ ਜਾਦੂ ਹੈ? ਕਿਤੇ ਸਾਨੂੰ ਲੱਗਦਾ ਕਿਤੇ ਰਾਤਾਂ ਨੂੰ ਕਾਲਾ ਜਾਦੂ ਤਾਂ ਨਹੀਂ ਕਰਦੇ ਤੁਸੀਂ?
ਇਹ ਦੇਖਣ ਵਾਲੇ ਨੂੰ ਇਦਾਂ ਹੀ ਲੱਗਦਾ ਕਿ ਸ਼ਾਇਦ ਇਹ ਕਾਲਾ ਜਾਦੂ ਕਰਦੇ ਨੇ, ਪਰ ਮੈਂ ਪਰ ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ, ਜਾਦੂ ਪਰਮੇਸ਼ਰ ਦੇ ਵੱਲੋਂ ਵੀ ਹੁੰਦਾ, ਜਾਦੂ ਸ਼ੈਤਾਨ ਦੇ ਵੱਲੋਂ ਵੀ ਹੁੰਦਾ।
ਹਾਂਜੀ, ਹਾਂ ਹਾਂ, ਬਿਲਕੁਲ ਇਹ ਗੱਲ ਹੈ ਕਿ ਇਮੇਜਿਨ ਦੇਖਿਆ ਜਾਵੇ। ਹਾਂ। ਹੂੰ ਬਿਲਕੁਲ।
ਜੇ ਤਾਂ ਤੁਸੀਂ ਪਰਮੇਸ਼ਰ ਨੂੰ ਮੰਨੋਗੇ ਤਾਂ ਉਹਦੇ ਆਉਣ ਦਾ ਸੰਕੇਤ ਪਰਮੇਸ਼ਰ ਵੀ ਦਿੰਦਾ ਕਿ ਮੈਂ ਆ ਗਿਆ। ਜੇ ਤੁਸੀਂ ਸ਼ੈਤਾਨ ਨੂੰ ਮੰਨੋਗੇ, ਆਉਣ ਦਾ ਸੰਕੇਤ ਸ਼ੈਤਾਨ ਵੀ ਦਿੰਦਾ ਕਿ ਮੈਂ ਆ ਗਿਆ।
ਹੂੰ ਮਤਲਬ ਪੋਜ਼ਿਟਿਵ ਨੈਗੇਟਿਵ ਹੈ ਪਾਵਰਸ।
ਬਿਲਕੁਲ ਬਿਲਕੁਲ। ਜਦੋਂ ਮੈਂ ਮੇਰੀ ਇੱਕ ਟੀਵੀ ਚੈਨਲ ਵਾਲਿਆਂ ਨੇ ਪੋਡਕਾਸਟ ਕਰਵਾਇਆ ਸੀ ਤੇ ਮੈਨੂੰ ਬੁਲਾਇਆ ਸੀ, ਉਹਨਾਂ ਨੇ ਵੀ ਮੈਨੂੰ ਇਹੀ ਸਵਾਲ ਪੁੱਛਿਆ ਸੀ ਜਿਹੜਾ ਤੁਸੀਂ ਪੁੱਛਿਆ।
ਹਾਂ, ਬਿਲਕੁਲ, ਹਾਂਜੀ, ਬਿਲਕੁਲ।
ਸੋ ਮੈਂ ਇਹਦਾ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜੇਕਰ ਤੁਹਾਡਾ ਇਹ ਲੈਪਟਾਪ ਆ, ਜਿਹੜੀ ਇਹ ਕਰੰਟ ਵਾਲੀ ਵਾਇਰ ਹੈ, ਜੇ ਤੁਸੀਂ ਇਹ ਕਰੰਟ ਵਾਲੀ ਵਾਇਰ ਨੂੰ ਹੱਥ ਲਗਾਓਗੇ ਤਾਂ ਕੀ ਹੋਊਗਾ?
ਹੂੰ ਹੂੰ ਕਰੰਟ ਹੀ ਲੱਗਣਾ ਹੈ।
ਕਰੰਟ ਹੀ ਲੱਗਣਾ ਨਾ। ਫਿਰ ਜਦੋਂ ਕਰੰਟ ਲੱਗੇਗਾ, ਫਿਰ ਤੁਹਾਡੇ ਸਰੀਰ ਦੀ ਮੂਵਮੈਂਟ ਸੇਮ ਰਹਿ ਜੂ, ਵਾਈਬ੍ਰੇਟ ਹੋਏਗਾ ਔਰ ਤੁਹਾਡੀਆਂ ਚੀਕਾਂ ਵੀ ਨਿਕਲ ਸਕਦੇ ਨੇ।
ਨਹੀਂ, ਵਾਈਬ੍ਰੇਟ ਹੋਏਗਾ। ਹੂੰ
ਸੇਮ ਜਦੋਂ ਹੀ ਅਸੀਂ ਪਰਮੇਸ਼ਰ ਦਾ ਨਾਮ ਲੈਂਦੇ ਹਾਂ ਤਾਂ ਉਹ ਜਿਹੜਾ ਕਰੰਟ ਆ ਪਰਮੇਸ਼ਰ ਦਾ, ਉਹ ਆਉਂਦਾ ਇਨਸਾਨ ਦੇ ਵਿੱਚ ਤੇ ਬੰਦਾ ਆਪਣਾ ਬੈਲੈਂਸ ਖੋ ਬੈਠਦਾ, ਉਹਦੇ ਆਉਣ ਦਾ ਸੰਕੇਤ ਪਤਾ ਲੱਗਦਾ।
ਪਰ ਇਹ ਤੁਸੀਂ ਲ- ਕਿਸੇ ਨੂੰ ਹੱਥ ਲਾਉਂਦੇ ਹੋ, ਮਤਲਬ ਹੋਰ ਉਹਨੂੰ ਉਸੀ ਦੌਰਾਨ ਜਾਂ ਤੁਸੀਂ prayer ਕਰਦੇ ਹੋ, ਹੋਰ ਕਈ ਬੰਦਿਆਂ ਨੂੰ ਹੱਥ ਲਾਉਂਦੇ ਹੋ, ਉਹ ਤਾਂ ਗਿਰਦੇ ਨਹੀਂ।
ਦੇਖੋ, ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਦਾ ਗਿਰਨਾ ਹੀ ਹੋਵੇ, ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਗਿਰਨ ਜਾਂ ਸਾਰੇ ਚੰਗੇ ਹੋਣ।
ਹੂੰ
ਇਹ ਪਰਮੇਸ਼ਵਰ ਨੇ ਦੇਖਣਾ। ਪਰਮੇਸ਼ਵਰ ਕਹਿੰਦਾ ਜਿਹੜੀ ਦਿਲੋਂ ਦੁਆ ਕਰੋਗੇ ਉਹ ਚੰਗੇ ਕੀਤੇ ਜਾਂਦੇ ਆ।
ਬਿਲਕੁਲ।
ਹੁਣ ਤੁਸੀਂ ਦੇਖੋ, ਹੁਣ ਪੰਜਾਬ ਦੇ ਵਿੱਚ ਇੱਕ ਨਵਾਂ ਹੀ ਦੌਰ ਚੱਲ ਪਿਆ, ਲੋਕ ਗਰਦਨਾਂ ਹਿਲਾਉਣ ਲੱਗ ਰਹੇ ਨੇ, ਲੋਕ ਚਿਮਟੇ ਮਾਰਨ ਲੱਗ ਰਹੇ ਨੇ, ਲੋਕ ਚੀਕਾਂ ਮਾਰਨ ਲੱਗ ਰਹੇ ਨੇ, ਲੋਕ ਬਲੀਆਂ ਦੇ ਰਹੇ ਨੇ, ਸ਼ਰੇਆਮ ਚੱਲ ਰਿਹਾ ਹੈ ਸਾਰਾ ਕੁਝ।
ਹੂੰ ਹਾਂ, ਮਾਰਨ ਲੱਗ ਗਏ, ਬਿਲਕੁਲ। ਨਹੀਂ, ਉਹ ਕਹਿੰਦੇ ਕਿ ਸਾਡਾ ਪਰਮੇਸ਼ਰ ਅਲੱਗ ਹੈ।
ਨਹੀਂ ਦੇਖੋ, ਮੈਂ ਉਹੀ ਤਾਂ ਗੱਲ ਦੱਸਣੀ ਚਾਹੁੰਦਾ, ਧਰਤੀ ਤੇ ਦੋ ਸ਼ਕਤੀਆਂ ਨੇ। ਹੁਣ ਇੱਥੇ ਇਨਸਾਨ ਇਹ ਇਹ ਦੇਖਦਾ ਵੀ ਇਹ ਸ਼ਕਤੀ ਹੈ, ਇਹ ਨਹੀਂ ਦੇਖਦਾ ਵੀ ਕਿਹਦੀ ਹੈ, ਸ਼ੈਤਾਨ ਦੀ ਸ਼ਕਤੀ ਹੈ ਜਾਂ ਪਰਮੇਸ਼ਵਰ ਦੀ ਸ਼ਕਤੀ ਹੈ।
ਬਿਲਕੁਲ।
ਜਿਹੜਾ ਤਾਂ ਸ਼ੈਤਾਨ ਦੀ ਸ਼ਕਤੀ ਹੈ ਉਹ ਬੰਦੇ ਨੂੰ ਮਰਵਾ ਦੇਗੀ, ਉਹ ਜਾਨਵਰਾਂ ਨੂੰ ਵੀ ਮਰਵਾ ਦੇਗੀ, ਲੇਕਿਨ ਜਿਹੜੀ ਪਰਮੇਸ਼ਵਰ ਦੀ ਸ਼ਕਤੀ ਹੈ ਉਹ ਮਾਰਦੀ ਨਹੀਂ ਕਿਸੇ ਨੂੰ, ਉਹ ਜੀਵਨ ਦਿੰਦੀ ਹੈ, ਉਹ ਬਚਾਉਂਦੀ ਹੈ।
ਜੀ। ਹੂੰ
ਅਸੀਂ ਦੇਖਣਾ ਵੀ ਕਿਹੜੀ ਸ਼ਕਤੀ ਸਾਨੂੰ ਬਚਾ ਰਹੀ ਹੈ।
ਵਿਚਾਰੀ।
ਜੀ
ਇਹ ਪਾਸਟਰ ਗੁਰਚਰਨ ਸਿੰਘ ਜੀ, ਇੱਕ ਬਹੁਤ ਵੱਡਾ ਸਵਾਲ ਹੈ ਕਿ ਸਾਨੂੰ ਲੱਗਦਾ ਕਿ ਮਸੀਹੀ ਭਾਈਚਾਰਾ ਆਪਣੀ ਇੱਕ ਨਵੀਂ ਫੌਜ ਤਿਆਰ ਕਰ ਰਿਹਾ।
ਦੇਖੋ, ਇਹ ਫੌਜ ਤਿਆਰ ਨਹੀਂ ਕਰ ਰਿਹਾ ਜੀ।
ਹੂੰ
ਜੇ ਤੁਸੀਂ ਇੱਥੇ ਫੌਜ ਲਫ਼ਜ਼ ਵਰਤ ਹੀ ਲਿਆ, ਫੌਜ ਤਿਆਰ ਕਰਨ ਦਾ ਮਤਲਬ ਹੁੰਦਾ ਲੜਾਈ ਕਰਨਾ।
ਹੂੰ ਰਾਈਟ।
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਭ ਤੋਂ ਪਹਿਲਾ ਰਿਲੀਜਨ ਜਿਹੜਾ ਹੈਗਾ ਮਸੀਹ ਕੌਮ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੁਆਰਾ ਕ੍ਰਿਸਚੀਅਨਟੀ ਹੈ ਔਰ ਪੂਰਾ ਵਰਲਡ ਕ੍ਰਿਸਚੀਅਨ ਹੈ।
ਹੂੰ ਨਹੀਂ, ਪਰ ਫਿਰ ਹੁਣੀ ਇਸ ਬੜਾਵਾ ਕਿਉਂ ਮਿਲਿਆ ਰਿਹਾ, ਪਹਿਲਾਂ ਕਿਉਂ ਨਹੀਂ ਹੋਇਆ?
ਹਾਂ, ਤੁਸੀਂ ਮੈਂ ਮੈਂ ਇਹੀ ਗੱਲ ਦੱਸ ਰਿਹਾ, ਪੂਰਾ ਵਰਲਡ ਕ੍ਰਿਸਚੀਅਨ ਹੈ।
ਹੂੰ
ਕਦੇ ਤੁਸੀਂ ਦੇਖਿਆ ਵੀ ਕ੍ਰਿਸਚਨਾਂ ਨੇ ਕਿਤੇ ਲੜਾਈ ਕੀਤੀ ਹੋਵੇ? ਕਦੇ ਕ੍ਰਿਸਚਨਾਂ ਨੇ ਕਿਸੇ ਨੂੰ ਮਾਰਿਆ ਹੋਵੇ? ਕਦੇ ਕ੍ਰਿਸਚਨਾਂ ਨੇ ਕਿਸੇ ਦੇ ਵਧੀਕੀ ਕੀਤੀ ਹੋਵੇ?
ਬਿਲਕੁਲ ਨਹੀਂ, ਪਰ ਫਿਰ ਉਹਨਾਂ ਤੇ ਹੁਣ ਇਲਜ਼ਾਮ ਲੱਗ ਰਿਹਾ ਕਿ ਪੈਸੇ ਦੇ ਕੇ ਧਰਮ ਪਰਿਵਰਤਨ ਕਰਾ ਰਹੇ ਹੋ।
ਦੇਖਿਆ ਤੁਸੀਂ? ਮੈਂ ਤਾਂ ਕਹਿੰਦਾ, ਮੈਂ ਤਾਂ ਖੁਦ ਕਹਿੰਦਾ, ਸਾਨੂੰ ਦੋ ਪੈਸੇ, ਸਾਨੂੰ ਜਿਹੜਾ ਮਰਜ਼ੀ ਧਰਮ ਤੁਸੀਂ ਅਪਣਾਉਣ ਨੂੰ ਕਹੋ ਅਪਣਾਊਂਗਾ।
ਨਹੀਂ ਨਹੀਂ, ਤੁਸੀਂ ਇਲਜ਼ਾਮ ਇਹ ਲੱਗ ਰਿਹਾ ਕਿ paster ਲੋਕਾਂ ਨੂੰ ਧਰਮ ਪੈਸੇ ਦੇ।
ਸੁਣੋ ਸੁਣੋ ਸੁਣੋ, ਦੇਖੋ, ਹਾਂ, ਮੈਂ ਮੈਂ ਤੁਹਾਡੀ ਗੱਲ ਮੈਂ ਤੁਹਾਡੀ ਗੱਲ ਦੇ ਉੱਤੇ ਆਉਣਾ।
ਹਾਂ।
ਤੁਸੀਂ ਕਿਹਾ ਵੀ ਅਸੀਂ ਪੈਸੇ ਦਿੰਦੇ ਆ, ਅਸੀਂ ਕਹਿੰਦੇ ਵੀ ਤੂੰ ਕ੍ਰਿਸਚਨ ਬਣ।
ਹੂੰ ਹੂੰ
ਮੈਂ ਕਹਿੰਦਾ ਮੈਨੂੰ ਪੈਸੇ ਦਿਓ, ਮੈਨੂੰ ਜੋ ਮਰਜ਼ੀ ਬਣਾਓ।
ਨਹੀਂ, ਇਸ ਦਾ ਤੁਸੀਂ ਐਗਰੀ ਕਰਦੇ ਹੋ ਮਤਲਬ?
ਮੈਂ ਮੈਂ ਐਗਰੀ ਕਰਦਾ। ਸੁਣ ਸੁਣ, ਨਹੀਂ, ਮੈਂ ਇਸ ਗੱਲ ਤੇ ਐਗਰੀ ਕਰਦਾ ਵੀ ਤੁਸੀਂ ਮੈਨੂੰ ਪੈਸੇ ਦਿਓ, ਮੈਨੂੰ ਜੋ ਮਰਜ਼ੀ ਬਣਾਓ।
ਮਤਲਬ ਤੁਸੀਂ ਪੈਸੇ ਦੇ ਰਹੇ ਹੋ? ਹਾਂ।
ਤੁਸੀਂ ਦੱਸੋ ਤੁਹਾਡੇ ਚੈਨਲ ਕੋਲ ਕਿੰਨਾ ਕੁ ਪੈਸਾ? ਤੁਸੀਂ ਪਹਿਲਾਂ ਆਪਣੇ ਪੋਤੜੇ ਫਰੋਲੋ, ਤੁਹਾਡੇ ਕੋਲ ਕਿੰਨਾ ਕੁ ਪੈਸਾ ਜਾਂ ਕਿਸੇ ਹੋਰ ਸੰਸਥਾਵਾਂ ਕੋਲ ਕਿੰਨਾ ਕੁ ਪੈਸਾ?
ਨਹੀਂ Pastor ਜੀ, ਕਿੰਨਾ ਪੈਸਾ?
ਕਿਹੜੇ ਰਿਲੀਜਨ ਦੇ ਕੋਲ ਕਰੋੜਾਂਪਤੀ ਅਰਬਾਂਪਤੀ ਹੈ? ਕੌਣ ਆ ਅਰਬਾਂਪਤੀ ਇੱਥੇ?
ਹੂੰ।
ਮਹਾਰਾਜ, ਸਾਡੇ church ਦਾ ਜੇ ਸਾਡੇ ਕੋਲ ਪੈਸਾ ਹੁੰਦਾ ਤਾਂ ਮੈਨੂੰ ਆਪਣੀ ਜ਼ਮੀਨ ਦੇ ਵਿੱਚ ਲੋਕਾਂ ਨੂੰ ਅੱਜ ਬਿਠਾਉਣ ਦੀ ਨੌਬਤ ਨਾ ਆਉਂਦੀ।
ਨਾ, ਬਿਲਕੁਲ।
ਜੇ ਮੇਰੇ ਕੋਲ ਪੈਸਾ ਹੁੰਦਾ ਤਾਂ ਉੱਥੇ ਜਿਹੜੇ ਟੈਂਟ ਲੱਗਦੇ ਨੇ, ਇੰਨੀ ਗਰਮੀ ਦੇ ਵਿੱਚ ਲੋਕ ਆ ਕੇ ਬੈਠਦੇ ਨੇ, ਤਾਂ ਮੈਂ ਉੱਥੇ ਉਹਨਾਂ ਨੂੰ ਸ਼ੈੱਡ ਦੀ ਸੁਵਿਧਾ ਦਿੰਦਾ।
ਹੂੰ। ਹੂੰ। ਦਿੰਦੇ।
ਜੇ ਪੈਸਾ ਹੁੰਦਾ ਅਸੀਂ ਉੱਥੇ ਲੋਕਾਂ ਦੇ ਬੈਠਣ ਦੀ ਇੱਕ ਵਧੀਆ ਵਿਵਸਥਾ ਬਣਾ ਕੇ ਦਿੰਦੇ।
ਹੂੰ।
ਹੁਣ ਸਾਡੇ ਕੋਲ ਕਿਹੜਾ ਪੈਸਾ ਹੁੰਦਾ? ਲੋਕਾਂ ਨੇ ਕਿਸੇ ਨੇ ਦਸ ਪਾਤੇ, ਕਿਸੇ ਨੇ ਪੰਜ ਪਾਤੇ, ਓਨੇ ਹੀ church ਤੇ ਖਰਚਾ ਹੋ ਜਾਂਦਾ।
ਪੰਜ ਪਾਤੇ।
ਪੈਸਾ ਕਿਸੇ ਲਈ ਵੀ ਨਹੀਂ ਹੈਗਾ ਅੱਜ ਕੱਲ੍ਹ।
ਹਾਂਜੀ।
ਇਹ ਇਹ ਬੁਨਿਆਦੀ ਜਿਹੜੇ ਝੂਠੇ ਇਲਜ਼ਾਮ ਨੇ। ਕਈ ਵਾਰੀ ਸਾਨੂੰ ਵੀ ਫੋਨ ਕਾਲ ਆਉਂਦੇ ਨੇ, Pastor ਜੀ ਜੇਕਰ ਅਸੀਂ ਤੁਹਾਡੇ ਰਿਲੀਜਨ ਚ ਆਈਏ ਸਾਨੂੰ ਕੀ ਦਓਗੇ?
ਕੀ ਦੋਗੇ?
ਅਸੀਂ ਕਹਿੰਦੇ ਨੇ ਭਾਈ ਜੇ ਤਾਂ ਕਿਸੇ ਕਿਤੋਂ ਲੈ ਕੇ ਆਇਆ ਫੇਰ ਤਾਂ ਆ ਜਾ ਸਾਡੇ ਕੋਲ, ਜੇ ਤੈਨੂੰ ਕਿਸੇ ਹੋਰ ਰਿਲੀਜਨ ਨੇ ਪੈਸੇ ਦਿੱਤੇ ਨੇ ਫਿਰ ਆ ਜਾ, ਅਸੀਂ ਵੀ ਦੇ ਦਿੰਦੇ ਹਾਂ।
ਪਰ Pastor ਜੀ, ਇਹ ਤੁਸੀਂ ਕਹਿੰਦੇ ਬੜਾ ਚਲੋ ਪੁਰਾਣਾ ਧਰਮ ਹੈ, ਤੇ ਪਰ ਗੱਲ ਉਹੀ ਹੈ ਕਿ ਹੁਣ ਕਿਉਂ ਬੜਾਵਾ ਇਹ ਮਿਲਿਆ, ਕਿ ਪਹਿਲਾਂ ਨਹੀਂ ਸੀ ਇਹ ਜਿਹੀਆਂ ਗੱਲਾਂ?
ਲੋਕ ਐਜੂਕੇਟਡ ਹੋ ਗਏ ਜੀ, ਲੋਕ ਪੜ੍ਹੇ ਲਿਖੇ ਹੋ ਗਏ, ਆ ਮੋਬਾਈਲਾਂ ਨੇ ਅਵੇਅਰ ਕਰਤੀ ਦੁਨੀਆ।
ਹੂੰ। ਬਿਲਕੁਲ।
ਪਹਿਲਾਂ ਦੇਖੋ ਤੁਸੀਂ ਪੰਦਰਾਂ ਸਾਲ ਦਾ ਬੱਚਾ ਜਿਹੜਾ ਸੀ ਉਹ ਨੰਗੇ ਭੱਜੇ ਫਿਰੀ ਜਾਂਦੇ ਸੀ, ਉਹਨੂੰ ਕਾਹੇ ਦਾ ਪਤਾ ਹੀ ਨਹੀਂ ਸੀ।
ਪਤਾ ਹੀ ਨਹੀਂ ਸੀ।
ਲੈ ਹੁਣ ਤੁਸੀਂ ਮੈਨੂੰ ਪੰਜ ਸਾਲ ਦੇ ਬੱਚੇ ਨੂੰ ਨੰਗਾ ਕਰਕੇ ਦਿਖਾਓ, ਉਹਦੀ ਕਹੂਗਾ ਉਧਰ ਚਲੋ ਮੇਰੇ ਬਾਥਰੂਮ ਚੋਂ ਬਾਹਰ ਨਿਕਲੋ, ਮੈਂ ਕੱਪੜੇ ਪਾ ਕੇ ਆਉਣਾ।
ਹੂੰ। ਸਹੀ। ਬਿਲਕੁਲ।
It means ਉਹ ਅਵੇਅਰ ਕਰਤੇ ਨੇ ਮੋਬਾਈਲ ਨੇ। ਹੁਣ ਤਾਂ ਸਟੱਡੀ ਵੀ ਮੋਬਾਈਲ ਤੇ ਹੋ ਰਹੀ ਹੈ।
ਬਿਲਕੁਲ।
ਹੁਣ ਸਭ ਨੂੰ ਪਤਾ ਲੱਗ ਗਿਆ ਵੀ ਸੱਚ ਕੀ ਹੈ ਤੇ ਝੂਠ ਕੀ ਹੈ।
ਕੀ ਹੈ?
ਹੁਣ ਜਿਹੜੇ ਇਨਸਾਨ ਇੱਥੇ ਜ਼ਿੰਦਗੀ ਜੀ ਰਹੇ ਨੇ ਉਹਨਾਂ ਨੂੰ ਪਤਾ ਹੈ ਵੀ ਮਰਨ ਤੋਂ ਬਾਅਦ ਅਸੀਂ ਜਾਣਾ ਕਿੱਥੇ, ਸਾਡਾ ਲੇਖਾ ਕਿਹਨੇ ਲੈਣਾ ਜੀ।
ਕਿਹਨੇ ਲੈਣਾ? ਦੇਖੋ Pastor ਜੀ, ਅਸੀਂ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਜਿੰਨਾ ਕੁ ਚਲੋ ਅਸੀਂ ਗਿਆਨ ਪ੍ਰਾਪਤ ਕੀਤਾ ਹੈ, ਕਹਿੰਦੇ ਯੀਸ਼ੂ ਮਸੀਹ ਜੀ ਜੇ ਉਹਨਾਂ ਦਾ ਪਿਛੋਕੜ ਦੇਖਿਆ ਜਾਵੇ, ਉਹਨਾਂ ਨੇ ਲੋਕਾਂ ਦੇ ਭਲੇ ਲਈ ਆਪਣੇ ਤੇ ਅੱਤਿਆਚਾਰ ਜਾਂ ਦਰਦ ਬਹੁਤ ਸਹਿਨ ਕੀਤੇ।
ਹੂੰ
ਕਿ ਕਈ ਵਾਰ ਇਹ ਜਿਹਾ ਤੁਹਾਨੂੰ ਵੀ ਹੁੰਦਾ ਫਿਰ ਕਿ ਤੁਸੀਂ ਕਿਸੇ ਲਈ prayer ਕਰਦੇ ਹੋ ਕਿ ਉਹਦਾ ਕੀ ਨੈਗੇਟਿਵ ਪੁਆਇੰਟ ਹੈ, ਤੁਹਾਡੇ ਤੇ ਵੀ ਆਉਂਦਾ ਕੋਈ ਨਾ ਅਸਰ ਹੋਵੇ?
ਬਿਲਕੁਲ ਆਉਂਦਾ ਸਰ।
ਹੂੰ।
ਇਹ ਹੁਣ ਜਿਹਦੇ ਜਿਹਦੇ ਲਈ ਤੁਸੀਂ prayer ਕਰ ਰਹੇ ਹੋ, ਤੁਹਾਨੂੰ ਕੀ ਪਤਾ ਵੀ ਉਹਦੇ ਸ਼ਰਾਪ ਕਿੰਨੇ ਕਿੰਨੇ, ਉਹਦੇ ਪਾਪ ਕਿੰਨੇ ਕਿੰਨੇ।
ਕਿੰਨੇ? ਹੂੰ।
ਜਦ it means ਜਿਹੜਾ ਬੰਦਾ, ਮੈਂ ਫਿਰ ਉਸੇ ਗੱਲ ਤੇ ਆਉਣਾ, ਜਿਹੜਾ ਬੰਦਾ ਕਰੰਟ ਨੂੰ ਹੱਥ ਲਾਊਗਾ ਉਹਦੇ ਕਰੰਟ ਤਾਂ ਲੱਗੂਗਾ।
ਲੱਗੂ।
ਹੁਣ ਤੁਹਾਡੇ ਸਰੀਰ ਦੇ ਵਿੱਚ ਵਾਇਰਸ ਆਇਆ ਹੋਇਆ, ਉਹਦੇ ਵਿੱਚ ਅਸੀਂ ਨੇ ਐਂਟੀ ਵਾਇਰਸ ਚੜਾ ਕੇ ਉਹਦਾ ਵਾਇਰਸ ਖਤਮ ਕਰ ਦੇਣਾ।
ਹੂੰ।
ਹੁਣ ਸਰੀਰ ਸਾਡਾ ਕਦੋਂ ਬਿਮਾਰ ਹੁੰਦਾ? ਜਦੋਂ ਸਾਡੇ ਅੰਦਰ ਬਿਮਾਰੀਆਂ ਆ ਜਾਂਦੀਆਂ ਨੇ।
ਬਿਮਾਰੀ।
ਜਦੋਂ ਅਸੀਂ ਤੁਹਾਡੇ ਲਈ prayer ਕਰਦੇ ਹਾਂ ਤਾਂ ਸਾਡੀ ਜਿਹੜੀ prayer ਹੈ ਉਹ ਐਂਟੀ ਵਾਇਰਸ ਦਾ ਕੰਮ ਕਰਦੀ ਹੈ ਔਰ ਤੁਹਾਡੀ ਬੋਡੀ ਨੂੰ ਪੂਰਾ ਸਕੈਨ ਕਰ ਦਿੰਦੀ ਹੈ ਔਰ ਤੁਸੀਂ ਚੰਗੇ ਭਲੇ ਹੋ ਜਾਂਦੇ ਹੋ।
ਹੂੰ। ਬਿਲਕੁਲ।
ਉਹਦਾ ਫਿਰ ਜਿਹੜਾ ਕਸ਼ਟ ਹੈ ਉਸ paster ਦੇ ਉੱਤੇ ਆਉਂਦਾ। ਹੁਣ ਅਸੀਂ ਚਾਲੀ ਚਾਲੀ ਦਿਨ ਵਰਤ ਰੱਖ ਕੇ ਬੈਠਦੇ ਹਾਂ, ਠੀਕ ਹੈ।
ਹੂੰ।
ਹੁਣ ਤੁਸੀਂ ਕਹੋਗੇ Pastor ਜੀ ਤੁਹਾਡੀ ਟਾਈ ਵਧੀਆ ਲਾਈ ਹੋਈ ਹੈ, ਤੁਹਾਡੇ ਕੱਪੜੇ ਵਧੀਆ ਲਾਏ ਹੋਏ ਨੇ, ਤੁਹਾਡੇ ਰੇਬਨ ਦੀ ਐਨਕ ਲਾਈ ਹੋਈ ਹੈ, ਠੀਕ ਹੈ, ਤੁਹਾਨੂੰ ਬੈਠੇ ਮੈਂ ਬਹੁਤ ਸੋਹਣਾ ਲੱਗ ਰਿਹਾ ਹੋਊਗਾ ਸ਼ਾਇਦ, so if you don't mind, ਮੈਂ ਆਪਣੇ ਆਪ ਨੂੰ ਸੋਹਣਾ ਨਹੀਂ ਕਹਿ ਰਿਹਾ, ਹਾਂ, ਤੁਹਾਨੂੰ ਮੇਰੀ ਡਰੈਸ ਸੈਂਸ ਵਧੀਆ ਲੱਗ ਰਹੀ ਹੋਣੀ, ਕਿ paster ਤਾਂ ਨਜ਼ਾਰੇ ਲੈਂਦੇ ਨੇ, ਲੇਕਿਨ ਉਦੋਂ ਕਿੱਥੇ ਹੁੰਦੇ ਨੇ ਸਾਰੇ ਮੀਡੀਆ ਵਾਲੇ ਤੇ ਉਦੋਂ ਕਿੱਥੇ ਹੁੰਦੇ ਨੇ ਸਾਰੇ ਲੋਕ ਜਦੋਂ ਅਸੀਂ ਚਾਲੀ ਦਿਨਾਂ ਬਾਅਦ ਭੋਰੇ ਚੋਂ ਨਿਕਲਦੇ ਹਾਂ।
ਬਿਲਕੁਲ। ਹੂੰ। ਹਾਂਜੀ, ਨਹੀਂ ਨਹੀਂ, ਉਹ ਪ੍ਰੋਬਲਮ। ਬਿਲਕੁਲ। ਹੂੰ। ਹੂੰ
ਅਸੀਂ ਆਪਣੇ ਬੱਚਿਆਂ ਤੱਕ ਨੂੰ ਨਹੀਂ ਪੁੱਛਦੇ ਜਾ ਕੇ ਵੀ ਭਾਈ ਤੁਸੀਂ ਕਿੱਥੇ ਹੋ ਕਿੱਥੇ ਨਹੀਂ। ਤੁਸੀਂ ਆਪਣੇ ਬੱਚਿਆਂ ਨੂੰ ਸ਼ਾਮ ਨੂੰ ਮਿਲ ਤਾਂ ਲੈਂਦੇ ਹੋ, ਅਸੀਂ ਚਾਲੀ ਦਿਨਾਂ ਬਾਅਦ ਮਿਲਦੇ ਹਾਂ।
ਹੂੰ
ਚਾਲੀ ਦਿਨ ਅਸੀਂ ਉਸੇ ਇੱਕੇ ਜਗ੍ਹਾ ਤੇ ਬੈਠ ਕੇ ਤਪ ਕਰਦੇ ਹਾਂ ਕਿ ਪਰਮੇਸ਼ਵਰ ਜਿਹੜੇ ਵੀ ਲੋਕ ਤੇਰੇ ਭਵਨ ਦੇ ਵਿੱਚ ਆਉਣ ਉਹ ਚੰਗੇ ਹੋ ਕੇ ਜਾਣ। ਅੱਜ ਦੇਖੋ church ਦੇ ਵਿੱਚ ਪੂਰੇ ਵਰਲਡ ਦੇ ਵਿੱਚ ਬੱਚਾ ਹੋਣ ਤੋਂ ਪਹਿਲਾਂ ਅਸੀਂ ਨਾਮ ਰੱਖ ਦੇਣਾ, ਕੋਈ ਰੱਖ ਕੇ ਦਿਖਾਵੇ।
ਨਾਮ ਹੂੰ
ਜੇ ਕਿਸੇ 'ਚ ਹਿੰਮਤ ਹੈਗੀ ਆ, ਮੈਂ ਔਨ ਰਿਕਾਰਡ ਬੋਲ ਰਿਹਾ, ਔਨ ਕੈਮਰਾ ਬੋਲ ਰਿਹਾ, ਤੁਹਾਡੇ ਚੈਨਲ ਦੇ ਉੱਤੇ ਬੋਲ ਰਿਹਾ, ਕੋਈ ਰੱਖ ਕੇ ਦਿਖਾਵੇ ਪੂਰੇ ਵਰਲਡ ਦੇ ਵਿੱਚ ਨਾਮ ਬੱਚਾ ਹੋਣ ਤੋਂ ਪਹਿਲਾਂ।
ਹਾਂਜੀ। ਪਰ ਇਹ ਹੂੰ
ਜਿਗਰਾ ਚਾਹੀਦਾ ਇਹਦੇ ਲਈ, ਆਪਣੀ ਮਿਹਨਤ ਚਾਹੀਦੀ ਹੈ ਇਹਦੇ ਲਈ, ਪਰਮੇਸ਼ਰ ਵਰਗਾ ਬਣਨਾ ਪੈਂਦਾ।
ਪਰ paster ਤੁਸੀਂ ਕਹੇ ਇਹ 'ਚ ਮਿਹਨਤ ਕੀ, ਮੈਨੂੰ ਮਿਹਨਤ ਕਿਸ ਚੀਜ਼ ਨੂੰ ਗਿਣਦੇ ਹੋ ਤੁਸੀਂ ਇਹ 'ਚ?
ਹੁਣ ਤੁਸੀਂ ਆਪਣੇ ਚੈਨਲ ਨੂੰ ਵਧਾ ਰਹੇ ਹੋ, ਬਿਨਾਂ ਮਿਹਨਤ ਤੋਂ ਵਧਾ ਦੋਗੇ?
ਹੂੰ ਨਹੀਂ ਬਤਾ ਸਕਦੇ।
ਤੁਹਾਡਾ ਸਟੂਡੀਓ ਦੇ ਉੱਤੇ ਤੁਹਾਨੂੰ ਕੈਮਰੇ ਵੀ ਲੈਣੇ ਪੈਣਗੇ, ਲਾਈਟਾਂ ਵੀ ਲੈਣੀਆਂ ਪੈਣਗੀਆਂ, ਕਮਰਾ ਵੀ ਤਿਆਰ ਕਰਨਾ ਪਊਗਾ, ਫਿਰ ਉਹਨੂੰ ਟਾਈਮ ਵੀ ਦੇਣਾ ਪਊਗਾ।
ਹੂੰ
ਇਸੇ ਤਰ੍ਹਾਂ ਜਿਹੜੀ ਚੀਜ਼ ਨੂੰ, ਜਿਹੜੇ ਵਰਕ ਨੂੰ ਤੁਸੀਂ ਟਾਈਮ ਦੋਗੇ, ਉਹ ਵਰਕ ਦੇ ਵਿੱਚ ਤੁਸੀਂ ਜਿੱਤ ਪ੍ਰਾਪਤ ਕਰੋਗੇ।
ਬਿਲਕੁਲ।
ਸੇਮ ਵੇ ਦੇ ਨਾਲ ਜਦੋਂ ਤੁਸੀਂ ਰੱਬ ਦੇ ਵਿੱਚ ਕੰਮ ਕਰੋਗੇ, ਰੱਬ ਦੇ ਵਿੱਚ ਰੱਬ ਨੂੰ ਟਾਈਮ ਦੋਗੇ, ਰੱਬ ਦੇ ਨਾਲ ਗੱਲਬਾਤ ਕਰੋਗੇ, ਉਹਦੀ ਗੱਲਬਾਤ ਨੂੰ ਸੁਣੋਗੇ, ਉਹਦੇ ਵਰਗੇ ਬਣੋਗੇ, ਫਿਰ ਰੱਬ ਵੀ ਕੰਮ ਕਰੂ।
ਕਰ ਸਕਦੇ।
ਸਾਰੇ ਕੰਮ ਇੱਕੋ ਨਾਲ ਦੇ ਨੇ ਜੀ। ਜਿਹੜੇ ਕੰਮ ਨੂੰ ਤੁਸੀਂ ਬੜੋਤਰੀ ਦੋਗੇ ਉਹਦੇ ਵਿੱਚ ਤੁਸੀਂ ਜਿੱਤ ਪ੍ਰਾਪਤ ਕਰੋਗੇ।
ਉਸ ਨੂੰ paster, ਇੱਕ ਸਾਡਾ ਸਵਾਲ ਹੋਰ ਬਹੁਤ ਹੈ ਕਿ ਚਲੋ ਸ਼ਾਇਦ ਮੈਂ ਗਲਤ ਵੀ ਹੋ ਸਕਦਾ ਉਹ 'ਚ, ਕਹਿੰਦੇ ਕਿ ਮਸੀਹ ਭਾਈਚਾਰੇ ਜਾਂ ਆਪਾਂ ਈਸਾਈ ਧਰਮ ਦੀ ਗੱਲ ਕਰੀਏ, ਉਹ ਬਾਈਬਲ 'ਚ ਹੀ ਲਿਖਿਆ ਕਿ ਜਿੰਦੇ ਵੀ ਮੁਰਦੇ ਵੀ ਜਿੰਦਾ ਹੋਏ ਨੇ, ਮਤਲਬ ਮੁਰਦੇ ਜਿਹੜੇ ਮਰੇ ਉਹ ਜਿੰਦਾ ਹੋਏ ਨੇ। ਬਾਕੀ ਕੀ ਹੋਰ ਧਰਮਾਂ ਦੀ ਗੱਲ ਕਰੀਏ, ਉਹਨਾਂ 'ਚ ਕੋਈ ਇਹ ਨਹੀਂ, ਜੋ ਚੀਜ਼ ਆਈ ਉਹ ਖਤਮ ਹੈ, ਹੋਣਾ ਸੁਭਾਅ ਹੈ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਜੀਵਨ ਤੇ ਮੌਤ ਇਹ ਪਰਮੇਸ਼ਵਰ ਦੇ ਹੱਥ ਵਿੱਚ ਹੈ।
ਪਰਮੇਸ਼ਰ, ਬਿਲਕੁਲ।
ਪਰਮੇਸ਼ਵਰ ਹੀ ਜੀਵਨ ਦਿੰਦਾ, ਪਰਮੇਸ਼ਵਰ ਹੀ ਮੌਤ ਦਿੰਦਾ, ਕਿਉਂਕਿ ਜਿਹੜੀ ਚੀਜ਼ ਉਹਨੇ ਬਣਾਈ ਆ ਉਹਦੇ ਉੱਤੇ ਆ।
ਬਿਲਕੁਲ।
ਹਾਂ, ਜੇ ਉਹਦੀ ਦਇਆ ਹੋ ਗਈ ਤਾਂ ਉਹਨੇ ਜਿੰਦਾ ਕਰ ਵੀ ਦੇਣਾ।
ਹੂੰ ਹੂੰ
ਬਾਈਬਲ ਦੇ ਵਿੱਚ ਲਿਖਿਆ ਪ੍ਰਭੂ ਯਿਸੂ ਮਸੀਹ ਨੇ ਚਾਰ ਦਿਨਾਂ ਦੇ ਮੁਰਦੇ ਨੂੰ ਕਹਿ ਦਿੱਤਾ ਲਾਜ਼ਰ ਕਬਰ ਚੋਂ ਬਾਹਰ ਆ ਜਾ, ਉਹ ਉੱਠ ਕੇ ਆ ਗਿਆ ਸੀ।
ਹਾਂਜੀ। ਹੂੰ
ਅੱਜ ਵੀ ਦੇਖੋ ਤੁਸੀਂ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫਟ ਵਿਜੇਂਦਰ ਸਿੰਘ ਦੇ ਦੁਆਰਾ ਉੱਥੇ ਮੁਰਦਾ ਜਿੰਦਾ ਹੋਇਆ ਬੱਚਾ।
ਹੂੰ
ਅੱਜ ਬਹੁਤ ਪਾਸਟਰਾਂ ਦੇ ਦੁਆਰਾ ਮੁਰਦੇ ਬੱਚੇ ਜਿੰਦਾ ਹੋਏ ਨੇ। ਇੱਕ ਬੇਟੀ ਆਪਣੀ ਭੇਵੇ ਤੋਂ ਟਿੱਕਰੀ ਪਿੰਡ ਦੀ ਹੈ, ਉਹਦਾ ਐਕਸੀਡੈਂਟ ਹੋ ਗਿਆ ਸੀ, ਉਹਨੂੰ ਹਸਪੀਟਲ 'ਚ ਲੈ ਕੇ ਇਹ ਇੱਕ ਵਾਰੀ ਤਾਂ ਉਹ ਡੈੱਡ ਹੋ ਗਈ ਸੀ, ਲੇਕਿਨ ਜਦੋਂ ਹੀ prayer ਕਰਵਾ ਕੇ ਉਹਨੂੰ ਦੁਬਾਰਾ ਹਸਪੀਟਲ 'ਚ ਲਿਜਾਂਦਾ ਗਿਆ, ਉਹ ਚੰਗੀ ਹੋ ਗਈ, ਉਹ ਅੱਜ ਤੱਕ ਜਿੰਦਾ।
ਹੂੰ ਹੂੰ
ਸੋ ਇਹ ਪਰਮੇਸ਼ਵਰ ਨੂੰ ਪਤਾ ਹੈ ਕਿ ਉਹ ਕਿੱਦਾਂ ਚੱਲਦਾ। ਜੇ ਹੁਣ ਕਿਤੇ ਤੁਹਾਡੇ ਪੁੱਤਰ ਦੀ ਐਡਮਿਸ਼ਨ ਨਹੀਂ ਹੋ ਰਹੀ, ਜੇ ਤੁਸੀਂ ਜਾ ਕੇ ਪ੍ਰਿੰਸੀਪਲ ਦੇ ਅੱਗੇ ਜਾ ਕੇ ਮਿਹਨਤ ਤਰਲਾ ਕਰ ਲਿਆ, ਹੋ ਸਕਦਾ ਤੁਹਾਡੀ ਐਡਮਿਸ਼ਨ ਹੋ ਜਾਏ।
ਮੰਨ ਲਿਆ।
ਸੇਮ ਵੇ ਦੇ ਨਾਲ ਜਦੋਂ ਸਾਨੂੰ ਲੱਗਦਾ ਕਿ ਸਾਡੇ ਉੱਤੇ ਦੁੱਖ ਵੱਧ ਗਿਆ, ਜੇ ਅਸੀਂ ਉਸ ਪਰਮੇਸ਼ਰ ਦੇ ਸਾਹਮਣੇ ਘੁੱਟਨੇ ਟੇਕ ਲਈਏ, ਉਹਦੇ ਸਾਹਮਣੇ ਅਰਜ਼ੋਈ ਕਰ ਲਈਏ, ਉਹਦੇ ਸਾਹਮਣੇ ਅਰਦਾਸ ਕਰ ਲਈਏ, ਬੇਨਤੀ ਕਰ ਲਈਏ, ਪ੍ਰਾਰਥਨਾ ਕਰ ਲਈਏ, ਹੋ ਸਕਦਾ ਉਹ ਸਾਡੇ ਪਾਪਾਂ ਨੂੰ ਮਾਫ ਕਰਕੇ ਸਾਨੂੰ ਨਵਾਂ ਜੀਵਨ ਦੇ ਦੇ।
ਹੂੰ ਬਿਲਕੁਲ।
ਜੀ
ਅ, ਮਸੀਹ ਭਾਈ ਜੀ, ਇੱਕ ਨਾ ਆਪਾਂ ਹੋਰ ਇੱਕ ਗੱਲ ਜਾਣਨਾ ਜ਼ਰੂਰ ਚਾਹਾਂਗੇ paster ਜੀ, ਕਿ ਮਸੀਹ ਭਾਈਚਾਰੇ 'ਚ ਕੁਝ ਬੰਦਿਸ਼ਾਂ ਵੀ ਨੇ? ਜਿਹੜਾ ਬੰਦਾ ਤੁਹਾਡੇ church ਜਾਂਦਾ ਹੈ, ਉਹਨਾਂ ਨੂੰ ਇਹ ਹੁੰਦਾ ਕੋਈ ਇਹ ਇਸ ਤਰ੍ਹਾਂ ਨਹੀਂ ਕਰਨਾ, ਉਸ ਤਰ੍ਹਾਂ ਨਹੀਂ ਕਰਨਾ।
ਦੇਖੋ, ਬੰਦਿਸ਼ ਹਰੇਕ ਰਿਲੀਜਨ ਦਾ ਇੱਕ ਆਪਣੀ ਮਰਿਆਦਾ ਹੁੰਦੀ ਹੈ।
ਜਿਵੇਂ ਤੁਸੀਂ ਦੇਖ ਲਓ, ਮੁਸਲਿਮ ਦੀ ਆਪਣੀ ਮਰਿਆਦਾ ਹੁੰਦੀ ਹੈ, ਹਿੰਦੂ ਦੀ ਆਪਣੀ ਮਰਿਆਦਾ ਹੁੰਦੀ ਹੈ, ਸਿੱਖ ਦੀ ਆਪਣੀ ਮਰਿਆਦਾ ਹੁੰਦੀ ਹੈ, ਬੋਧੀ ਦੀ ਆਪਣੀ ਮਰਿਆਦਾ ਹੁੰਦੀ ਹੈ, ਜੈਨੀ ਦੀ ਆਪਣੀ ਮਰਿਆਦਾ ਹੁੰਦੀ ਹੈ, ਈਸਾਈ ਦੀ ਆਪਣੀ ਮਰਿਆਦਾ ਹੁੰਦੀ ਹੈ।
ਹੂੰ। ਮਿਲਾਦੇ ਹੁੰਦੀ।
ਸੋ ਜੇ ਹੁਣ ਅਸੀਂ ਕਹਿ ਦਈਏ, ਹੁਣ ਤੁਹਾਡੇ ਨਾਮ ਦੇ ਪਿੱਛੇ ਸਿੰਘ ਲੱਗਦਾ, ਹੁਣ ਤੁਸੀਂ ਕਕਾਕ ਤਾਂ ਕੋਈ ਪਾਇਆ ਨਹੀਂ, ਨਾ ਕੋਈ ਕੜਾ ਪਾਇਆ, ਨਾ ਕੋਈ ਕਛਹਿਰਾ ਪਾਇਆ, ਨਾ ਕੋਈ ਤੁਸੀਂ ਕੇਸ ਰੱਖੇ ਹੋਏ, ਠੀਕ ਹੈ।
ਹੂੰ। ਬਿਲਕੁਲ। ਨਹੀਂ ਪਾਇਆ। ਬਿਲਕੁਲ।
ਲੇਕਿਨ ਹੁਣ ਇੱਥੇ ਕੀ ਹੋਇਆ? ਹੁਣ ਤੁਸੀਂ ਮਰਿਆਦਾ ਦੇ ਵਿੱਚ ਤਾਂ ਨਹੀਂ ਹੈਗੇ ਨਾ।
ਹੂੰ।
ਸੇਮ ਵੇ ਦੇ ਨਾਲ ਇਸੇ ਤਰ੍ਹਾਂ ਹਰੇਕ ਰਿਲੀਜਨ ਦੀ ਇੱਕ ਆਪਣੀ ਮਰਿਆਦਾ, ਉਹਦੇ ਵਿੱਚ ਰਹਿਣਾ ਸਿਖਾਇਆ ਜਾਂਦਾ ਕਿ ਹਰੇਕ ਰਿਲੀਜਨ ਕੀ ਕਿੱਥੇ ਤੱਕ ਲੈ ਕੇ ਜਾਂਦਾ, ਸਾਨੂੰ ਉਸ ਪਰਮੇਸ਼ਰ ਤੱਕ ਲੈ ਕੇ ਜਾ ਰਿਹਾ ਵੀ ਭਾਈ ਇਹ ਰਸਤਾ ਵੀ ਪਰਮੇਸ਼ਰ ਨੂੰ ਜਾ ਰਿਹਾ, ਇਹ ਵੀ ਜਾਂਦਾ ਪਰਮੇਸ਼ਰ ਨੂੰ, ਇਹ ਵੀ ਜਾਂਦਾ, ਇਹ ਵੀ ਜਾਂਦਾ, ਇਹ ਵੀ ਜਾਂਦਾ।
ਬਿਲਕੁਲ।
ਹੁਣ ਜਿੱਥੇ ਕਿਸੇ ਦੀ ਆਸਥਾ ਖੜ ਗਈ, ਉਹਨੂੰ ਤੁਸੀਂ ਹਿਲਾ ਤਾਂ ਸਕਦੇ ਨਹੀਂ, ਫਿਰ ਉਹਦੀ ਮਰਿਆਦਾ ਤਾਂ ਤੁਹਾਨੂੰ ਮੰਨਣੀ ਪੈਣੀ ਹੈ।
ਮੰਨੀ।
ਜੇ ਤੁਸੀਂ ਉਹਦੀ ਮਰਿਆਦਾ ਨਹੀਂ ਮੰਨੋਗੇ, ਫਿਰ ਤੁਸੀਂ ਆਪਣੇ ਰਿਲੀਜਨ ਦੇ ਪੱਕੇ ਨਹੀਂ ਹੋ। ਜੇ ਤੁਸੀਂ ਆਪਣੀ ਮਰਿਆਦਾ ਨੂੰ ਮੰਨਦੇ ਹੋ, ਫਿਰ ਤੁਸੀਂ ਆਪਣੇ ਰਿਲੀਜਨ ਦੇ ਪੱਕੇ ਹੋ, ਫਿਰ ਤੁਸੀਂ ਉੱਥੇ ਹੀ ਜਾਓਗੇ ਜਿੱਥੇ ਪਰਮੇਸ਼ਰ ਨੇ ਤੁਹਾਨੂੰ ਖੜਾ ਕੀਤਾ।
ਨਹੀਂ, ਇੱਕ ਪਾਸਟਰ ਜੀ ਹੋਰ ਵੀ ਗੱਲ ਹੈ, ਤੁਸੀਂ ਕਹਿੰਦੇ ਹੋ ਚਲੋ ਮਰਿਆਦਾ ਹੁੰਦੀ ਹੈ, ਸਾਰੇ ਧਰਮਾਂ 'ਚ ਆਪਣੀ ਆਪਣੀ ਮਰਿਆਦਾ ਹੁੰਦੀ ਹੈ, ਪਰ ਮਸੀਹ ਭਾਈਚਾਰੇ 'ਚ ਕਹਿੰਦੇ ਬਾਈਬਲ 'ਚ ਇਹ ਵੀ ਲਿਖਿਆ ਕਿ ਮੂਰਤੀ ਪੂਜਾ ਵੀ ਨਹੀਂ ਕਰਨੀ।
ਬਿਲਕੁਲ ਲਿਖਿਆ ਹੈ ਜੀ, ਮੂਰਤੀ ਪੂਜਾ ਦਾ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ, ਸਾਰਿਆਂ 'ਚ ਲਿਖਿਆ ਹੈ, ਮੂਰਤੀ ਪੂਜਾ ਦਾ ਖੰਡਨ ਤਾਂ ਸਭ ਕਿਤੇ ਕੀਤਾ ਹੈ।
ਹੂੰ। ਹੂੰ। ਹੂੰ।
ਬਾਈਬਲ 'ਚ ਵੀ ਲਿਖਿਆ ਹੈ ਕਿ ਤੁਸੀਂ ਜਿਹੜਾ ਇਨਸਾਨ, ਜਿਹੜਾ ਪਰਮੇਸ਼ਵਰ ਜਿੰਦਾ ਹੈ।
ਹੂੰ।
ਹੁਣ ਤੁਸੀਂ ਆਪੇ ਤਾਂ ਕਹਿ ਦਿੰਦੇ ਹੋ, ਬਹੁਤ ਸਾਰੇ ਕਹਿ ਰਹੇ ਹੋ, ਤੁਸੀਂ ਮੈਨੂੰ ਕਿਹਾ ਸੀ ਕਿ ਪਾਸਟਰ ਜੀ ਪਰਮੇਸ਼ਰ ਤਾਂ ਕਣ ਕਣ ਦੇ ਵਿੱਚ ਵਾਸ ਕਰਦਾ ਹੈ।
ਹੂੰ। ਵਾਸ ਕਰਦਾ, ਬਿਲਕੁਲ।
ਹੁਣ ਪਰਮੇਸ਼ਰ ਪੱਥਰਾਂ ਵਿੱਚ ਕਿੱਥੇ ਆ ਜੂ?
ਹੂੰ।
ਹੁਣ ਜਿਹੜੇ ਚਾਰ ਕੁ ਪੱਥਰ ਅਸੀਂ ਇੱਥੇ ਲਗਾਤੇ ਨੇ, ਆਪੇ ਉਹਨੂੰ ਕਲੀ ਕਰਤੀ ਤੇ ਆਪੇ ਉਹਨੂੰ ਸੀਮੈਂਟ ਲਗਾਤਾ, ਆਪੇ ਉਹਦੇ ਅੱਗੇ ਮੱਥਾ ਟੇਕਤਾ। ਹੁਣ ਪਰਮੇਸ਼ਵਰ ਨੇ ਪੱਥਰ ਥੋੜੀ ਬਣਾਇਆ ਸੀ, ਪਰਮੇਸ਼ਵਰ ਨੇ ਤਾਂ ਇਨਸਾਨ ਨੂੰ ਆਪਣੇ ਵਰਗਾ ਬਣਾਇਆ ਸੀ।
ਪਰ
ਜਦੋਂ ਕੋਈ ਚੀਜ਼ ਆਉਂਦੀ ਹੈ, ਜਦੋਂ ਤੁਸੀਂ ਗ੍ਰੰਥ ਪੜ੍ਹਦੇ ਹੋ ਤਾਂ ਪਰਮੇਸ਼ਵਰ ਨੇ ਇਨਸਾਨ ਨੂੰ ਆਪਣੇ ਵਰਗਾ ਬਣਾਇਆ ਸੀ, ਉਹਦੇ ਵਿੱਚ ਆਪਣਾ ਸਾਹ ਪਾਇਆ ਸੀ।
ਹੂੰ।
ਜਦੋਂ ਇਹ ਸਰੀਰ ਮਰਦਾ, ਉਹਦੀ ਕਹਿ ਦਿੰਦੇ ਨੇ ਜੀ ਪਰਮੇਸ਼ਵਰ ਦਾ ਆਤਮਾ ਨਿਕਲ ਗਿਆ, ਹੁਣ ਇਹ ਮਿੱਟੀ ਹੈ। ਉਦੋਂ ਕਿਵੇਂ ਕਹਿ ਦਿੰਦੇ ਹੋ ਵੀ ਹੁਣ ਇਹ ਮਿੱਟੀ ਹੈ?
ਬਿਲਕੁਲ, ਪਰ ਪਰ ਪਾਸਟਰ ਉਹ ਕਹਿੰਦੇ ਸਾਡੀ ਸ਼ਰਧਾ ਹੈ।
ਫਿਰ ਸ਼ਰਧਾ ਜਿਹਦੀ ਮਰਜ਼ੀ ਹੋਵੇ, ਫਿਰ ਐਂ ਤਾਂ ਜਿੱਥੇ ਮਰਜ਼ੀ ਅਗਲਾ ਆਪਣੀ ਸ਼ਰਧਾ ਦਿਖਾਈ ਚੱਲੇ। ਐਂ ਤਾਂ ਐਦਾਂ ਐਦਾਂ ਤਾਂ ਲੋਕ ਫਿਰ ਜਾਂਦੇ, ਉਹ ਟਾਹਲੀ ਦੇ ਵੀ ਚੁੰਨੀਆਂ ਲਪੇਟ ਜਾਂਦੇ ਨੇ ਵੀ ਇਹ ਸਾਡੀ ਸ਼ਰਧਾ।
ਇਹਨੂੰ ਮਿਥਿਹਾਸ ਕਵਾਂਗੇ, ਇਤਿਹਾਸ ਕਵਾਂਗੇ। ਹੂੰ।
ਉੱਥੇ ਲੋਕ ਜਾਂਦੇ ਨੇ, ਉਹ ਕੋਈ ਕੋਈ ਇੱਟਾਂ ਮੰਗਾਉਂਦਾ, ਟਰਾਲੀ ਉੱਥੋਂ ਗੁਜ਼ਰਦੀ ਆ, ਦੋ ਇੱਟਾਂ ਸੱਟ ਜਾਂਦਾ ਜਾਂਦਾ ਹੁੰਦਾ ਰੋਡ ਦੇ ਉੱਤੇ, ਉਹ ਦੋ ਇੱਟਾਂ ਸੱਟ ਗਿਆ, ਹਜ਼ਾਰਾਂ ਟਰਾਲੀਆਂ ਲੰਘਦੇ ਨੇ ਇੱਟਾਂ ਵਾਲੀਆਂ, ਉਹ ਦੋ ਦੋ ਕਰਕੇ ਉੱਥੇ ਬਣ ਜਾਂਦੀਆਂ ਨੇ ਹਜ਼ਾਰ ਇੱਟ।
ਹੂੰ। ਯਾਰ ਪੰਜ
ਉਹ ਹਜ਼ਾਰ ਇੱਟ ਦਾ ਕੀ ਕਰਦੇ ਨੇ, ਉਹ ਟਾਹਲੀ ਦੇ ਆਲੇ ਦੁਆਲੇ ਮਿਣ ਕੇ ਉਹਨੂੰ ਉੱਥੇ ਹੀ ਬਣਾ ਦਿੰਦੇ ਨੇ, ਲਓ ਜੀ ਇਹ ਬਾਬਾ।
ਬਾਬਾ।
ਯਾਰ ਸਾਡਾ ਸਮਾਜ ਜਾ ਕਿੱਥੇ ਰਿਹਾ?
ਹੂੰ।
ਪੜ੍ਹੇ ਲਿਖਿਆ ਸੀ, ਪਹੁੰਚ ਕਿੱਥੇ ਰਿਹਾ?
ਹੂੰ।
ਸੋ ਸਾਡਾ ਪਰਮੇਸ਼ਵਰ ਕਿਸੇ ਪੱਥਰਾਂ ਦੇ ਵਿੱਚ ਨਹੀਂ ਹੈ, ਸਾਡਾ ਪਰਮੇਸ਼ਵਰ ਇਸ ਘਰ ਦੇ ਵਿੱਚ ਹੈ, ਤੁਹਾਡੇ ਅੰਦਰ ਪਰਮੇਸ਼ਵਰ ਹੈ।
ਹੂੰ। ਹੂੰ।
ਅਸੀਂ ਜਿੰਦਾ ਹੀ ਤਾਂ ਆਏ ਹਾਂ ਜੇਕਰ ਪਰਮੇਸ਼ਵਰ ਦੀ ਸ਼ਕਤੀ ਸਾਡੇ ਵਿੱਚ ਹੈ।
ਵਿੱਚ।
ਜਦੋਂ ਨਿਕਲ ਜਾਂਦੇ ਆ ਬੰਦਾ ਮਰ ਜਾਂਦਾ, ਡੈਫੀਨੇਟਲੀ ਇਹ ਤਾਂ ਸਭ ਨੂੰ ਪਤਾ ਜੀ।
ਬਿਲਕੁਲ। ਪਰ ਪਾਸਟਰ ਜੀ ਗੱਲ ਹੋਰ ਹੈ ਕਿ ਫਿਰ ਕਈ ਪਾਸਟਰ ਇਹ ਕਿਉਂ ਕਹਿੰਦੇ ਆ ਕਿ ਕਿਸੇ ਨੇ ਮ- ਔਰਤ ਨੂੰ ਕਹਿ ਦਿੰਦੇ ਆ ਕਿ ਬਿੰਦੀ ਨਹੀਂ ਲਾਣੀ, ਤੂੰ ਸੰਦੂਰ ਨਹੀਂ ਲਾਣਾ, ਇਹ ਜਿਹੇ ਕੱਪੜੇ ਪਾਣੇ, ਇਹ ਜਿਹੀ ਵਾਰਤਾਲਾਪ ਕਿਉਂ ਫਿਰ?
ਦੇਖੋ, ਇੱਦਾਂ ਦੇ ਵਾਰਤਾਲਾਪ ਕਈ ਵਾਰੀ ਉਹ ਤਾਂ ਕਰ ਦਿੰਦੇ ਨੇ ਕਿ ਓਵਰ ਕਲੈਵਰ ਮੇਕਅਪ ਨਹੀਂ ਕਰਨਾ।
ਹਾਂ। ਠੀਕ।
ਹਾਂ, ਤੁਸੀਂ ਮੇਕਅਪ ਕਰਨਾ ਤਾਂ ਮਰਿਆਦਾ ਦੇ ਵਿੱਚ ਰਹਿ ਕੇ ਕਰ ਸਕਦੇ ਹੋ।
ਮੇਰਾ
ਸਾਨੂੰ ਬਾਹਰੀ ਸੁੰਦਰਤਾ ਦਿਖਾਉਣ ਦੀ ਜ਼ਰੂਰਤ ਨਹੀਂ ਕਿ ਮੈਂ ਕਿੰਨਾ ਕੁ ਸੁੰਦਰ ਹਾਂ।
ਕਿੰਨਾ।
ਜੇ ਉਹੀ ਸੁੰਦਰਤਾ ਅੰਦਰੋਂ ਦਿਖਾਈ ਹੋਵੇ ਕਿ ਸਾਡਾ ਰੱਬ ਦੇ ਨਾਲ ਕਿੰਨਾ ਪ੍ਰੇਮ ਆ, ਸਾਡਾ ਰੱਬ ਦੇ ਨਾਲ ਕਿੰਨਾ ਪਿਆਰ ਹੈ, ਫਿਰ ਤੁਹਾਨੂੰ ਲੋਕਾਂ ਨੂੰ ਸੁੰਦਰਤਾ ਦਿਖਾਉਣ ਦੀ ਲੋੜ ਹੀ ਨਹੀਂ। ਤੁਹਾਡੀ ਨੈਚੁਰਲ ਬਿਊਟੀ ਵੀ ਤੁਹਾਨੂੰ ਐਂ ਲੱਗੂਗੀ, ਲੋਕ ਕਹਿਣਗੇ ਕਿ ਹਾਂ ਯਾਰ ਵਾਕਈ ਬਹੁਤ ਸੋਹਣਾ ਹੈ ਜੀ।
ਬਿਲਕੁਲ। ਪਰ Pastor ਜੀ, ਗੱਲ ਹੋਰ ਹੈ, ਪਿੱਛੇ ਜੇ ਆਪਾਂ ਤੁਸੀਂ ਗੱਲ ਕਰੀਏ, ਬਾਬਾ ਜੀ ਕਹਿੰਦੇ ਕਿ ਲੋਕਾਂ ਦੀ ਸ਼ਰਧਾ ਹੁੰਦੀ ਆ, ਆਪਣੇ ਇੱਕ ਡੇਰਾ ਸਥਾਪਿਤ ਕਰ ਲੈਂਦੇ ਆ, ਪਰ ਤੁਸੀਂ ਜ਼ਿਆਦਾਤਰ ਦੇਖਿਆ ਹੋਣਾ ਕਿ ਕਈ ਵੱਡੇ ਵੱਡੇ ਸੰਸਥਾਵਾਂ ਦੇ ਬਾਬਾ ਜੀ ਕਹਿ ਸਕਦੇ ਆ, ਕੁਛ ਹੋਰ ਕਹਿੰਦੇ, ਉਹਨਾਂ ਦੇ ਵੀ ਕੇਸ ਚੱਲਦੇ ਨੇ, ਉਹ ਵੀ ਸ਼ਾਇਦ ਮੈਂ ਅੱਜ ਕੱਲ੍ਹ ਜੇਲ੍ਹਾਂ 'ਚ ਬੈਠੇ ਨੇ। ਉਹਨਾਂ ਨੂੰ ਤੁਸੀਂ ਕਿਸ ਨਿਗਾਹ ਨਾਲ ਦੇਖੋਗੇ ਕਿ ਮਤਲਬ ਉਹ ਸਮਾਜ ਦੀ ਭਲਾ ਕਰਨਾ ਚਾਹੁੰਦੇ ਸੀ ਉਸ ਨ- ਨਜ਼ਰੀਏ ਨਾਲ ਅੰਦਰ ਹੈ ਜਾਂ ਕੁਝ ਹੋਰ?
ਦੇਖੋ, ਇਹ ਤੁਸੀਂ ਸਵਾਲ ਨਾ ਮੈਂ ਮੈਨੂੰ ਬਹੁਤ ਮਤਲਬ ਉਲਝੇਵੇਂ ਵਾਲਾ ਜਿਹਾ ਪੁੱਛ ਲਿਆ, ਤੇ ਇਹਦਾ ਤਾਂ ਮੈਂ ਇਹੀ ਕਹੂੰਗਾ ਕਿ ਸਰਕਾਰਾਂ ਨੇ ਜਿਹੜੀਆਂ
ਹੂੰ। ਹੂੰ।
ਉਹ ਪਾਗਲ ਨਹੀਂ ਆ।
ਬਿਲਕੁਲ।
ਜਿਹੜੀਆਂ ਟੀਮਾਂ ਉਹ ਸੀਬੀਆਈ ਦੀਆਂ, ਸੀਆਈਡੀ ਦੀਆਂ ਉਹ ਭੇਜਦੀਆਂ ਤੁਹਾਡੀ ਇਨਕੁਆਇਰੀ ਕਰਨ ਦੇ ਲਈ, ਉਹ ਪਾਗਲ ਨਹੀਂ ਹੈ।
ਹੂੰ। ਹੂੰ। ਕੁਛ ਨਾ ਕੁਛ ਤਾਂ ਨਿਕਲਦਾ ਹੀ।
ਕੁਛ ਨਾ ਕੁਛ ਤਾਂ ਹੁੰਦਾ ਹੈ, ਜਿੱਥੇ ਤੱਕ ਉਹ ਜਾਂ ਤਾਂ ਉਹ ਰੱਬ ਦੇ ਨਾਲ ਸੱਚੇ ਦਿਲੋਂ ਨਹੀਂ ਚੱਲ ਰਿਹਾ, ਜਾਂ ਫਿਰ ਉਹ ਰੱਬ ਦੇ ਨਾਮ ਤੇ ਕੋਈ ਪਖੰਡ ਕਰ ਰਿਹਾ, ਜਾਂ ਫਿਰ ਰੱਬ ਦੇ ਨਾਮ ਤੇ ਕੋਈ ਉਹ ਧੰਦਾ ਕਰ ਰਿਹਾ, ਜਾਂ ਕੋਈ ਦਿਖਾ ਰੱਬ ਨੂੰ ਰਿਹਾ ਤੇ ਕਰ ਕੁਛ ਹੋਰ ਰਿਹਾ।
ਹੂੰ।
ਫਿਰ ਐਦਾਂ ਦੇ ਲੋਕਾਂ ਦਾ ਤਾਂ ਆਹੀ ਹਾਲ ਹੁੰਦਾ ਜੀ।
ਬਿਲਕੁਲ।
ਠੀਕ ਹੈ, ਉਹ ਚਾਹੇ ਜਿਹੜਾ ਮਰਜ਼ੀ ਆ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ।
ਕਹਿੰਦੇ ਨੇ ਕਿ ਪੰਜਾਬ ਦਾ ਮੁੱਦਾ ਬਹੁਤ ਗਰਮਾਇਆ ਪਿਆ, ਗਰਮਾਇਆ ਮੁੱਦਾ ਕਿ ਦੇਖੋ ਇੱਕ ਜ਼ਿਆਦਾ ਦੇਖੇ ਨਸ਼ੇ ਦੀ ਵਾਗਡੋਰ ਵੀ ਬਹੁਤ ਵੱਧ ਰਹੀ ਹੈ। ਸੋ ਉਸ ਤੋਂ ਇਲਾਵਾ ਕਿ ਬੇਅਦਬੀ ਦਾ ਜਿਹੜਾ ਮਾਮਲਾ ਉਹ ਬੜਾ ਗਰਮ ਚੱਲ ਰਿਹਾ ਅੱਜ ਕੱਲ੍ਹ ਪੰਜਾਬ। ਜੇ ਜਾਣਨਾ ਚਾਹੀਏ ਤੇ ਉਸ ਟਾਈਮ ਉਸ ਜਾਂ ਮਾਹੌਲ 'ਚ ਮਸੀਹ ਭਾਈਚਾਰਾ ਕਿੱਥੇ ਖੜਿਆ?
ਦੇਖੋ, ਮਸੀਹ ਭਾਈਚਾਰਾ ਹਰੇਕ ਉਸ ਰਿਲੀਜ਼ਨ ਦੇ ਨਾਲ ਖੜਿਆ ਜਿਹਦੇ ਉੱਤੇ ਕੋਈ ਵੀ ਆਫਤ ਆਉਂਦੀ ਹੈ, ਚਾਹੇ ਉਹ ਸਾਡੇ ਹਿੰਦੂ ਭਾਈਚਾਰਾ, ਚਾਹੇ ਉਹ ਸਾਡਾ ਸਿੱਖ ਭਾਈਚਾਰਾ, ਚਾਹੇ ਉਹ ਸਾਡੇ ਬੋਧੀ ਨੇ, ਚਾਹੇ ਜੈਨੀ ਨੇ, ਚਾਹੇ ਮੁਸਲਿਮ ਨੇ।
ਹੂੰ, ਬਿਲਕੁਲ। ਠੀਕ। ਹਾਂਜੀ। ਹੂੰ। ਹਾਂਜੀ।
ਜਿਹੜਾ ਮੈਂ ਪਿੱਛੇ ਜੇ ਅਨੰਦਪੁਰ ਸਾਹਿਬ ਮਾਤਾ ਗੁਜਰੀ ਹਾਲ ਦੇ ਵਿੱਚ ਮੈਨੂੰ ਬਹੁਤ ਹੀ ਸਤਿਕਾਰਯੋਗ ਸਿੱਖ ਕਮਿਊਨਿਟੀਆਂ ਨੇ ਉੱਥੇ ਸੱਦਾ ਦਿੱਤਾ ਸੀ, ਮੈਂ ਗਿਆ ਸੀ, ਮੈਨੂੰ ਬੋਲਣ ਦਾ ਵੀ ਮੌਕਾ ਦਿੱਤਾ ਉਹਨਾਂ ਨੇ, ਔਰ YouTube 'ਤੇ ਅੱਜ ਵੀ ਉਹ ਵੀਡੀਓ ਪਈ ਹੈ।
ਹਾਂਜੀ। ਬਿਲਕੁਲ। ਹੂੰ। ਹੂੰ। ਬਿਲਕੁਲ।
ਔਰ ਮੈਂ ਉੱਥੇ ਵੀ ਦੱਸ ਕੇ ਆਇਆ ਸੀ ਕਿ ਜਿੱਥੇ ਜਿੱਥੇ ਵੀ ਕੋਈ ਬੇਅਦਬੀ ਹੁੰਦੀ ਹੈ, ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਕ੍ਰਿਸਚਨ ਕਮਿਊਨਿਟੀ ਹੀ ਸਭ ਤੋਂ ਅੱਗੇ ਹੋ ਕੇ ਆਉਂਦੀ ਹੈ।
ਅੱਗੇ ਬਿਲਕੁਲ।
ਔਰ ਅਸੀਂ ਅੱਜ ਵੀ ਵਿਸ਼ਵਾਸ ਦਿਵਾਉਂਦੇ ਹਾਂ, ਚਾਹੇ ਉਹ ਜਿਹੜਾ ਮਰਜ਼ੀ ਰਿਲੀਜਨ ਹੈ, ਜਿਹਦੇ ਉੱਤੇ ਵੀ ਲੱਗਦਾ ਕਿ ਇਹ ਬੇਅਦਬੀ ਹੋ ਰਹੀ ਹੈ, ਤਾਂ ਅਸੀਂ ਕ੍ਰਿਸਚਨ ਕਮਿਊਨਿਟੀ ਸਭ ਤੋਂ ਪਹਿਲਾਂ ਅੱਗੇ ਹੋ ਕੇ ਪੰਜਾਬ ਦੇ ਵਿੱਚ ਆਊਗੀ ਜੀ।
ਹੂੰ। ਬਿਲਕੁਲ। ਅ, Pastor ਜੀ, ਇੱਕ ਤੁਸੀਂ ਜਿਹੜਾ church ਕਿਹਾ ਕਿ ਸਮਾਣੇ church ਜਾ ਰਿਹਾ ਰੇਤਗੜ੍ਹ ਦੇ ਵਿੱਚ, ਤੁਸੀਂ ਪਿਛਲੀ ਵਾਰ ਜ਼ਿਕਰ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਤੁਹਾਡੇ ਕਈ ਅਜਿਹੇ ਉਪਰਾਲੇ ਹੋਣਗੇ ਜੋ ਸਮਾਜ ਭਲਾਈ ਲਈ ਹੋਣਗੇ, ਉਹ ਕਿਹੜੇ ਕਿਹੜੇ ਹੋਣਗੇ?
ਦੇਖੋ, ਸਮਾਜ ਭਲਾਈ ਦੇ ਲਈ ਤੁਸੀਂ ਅੱਜ ਸ਼ਹਿਰਾਂ ਦੇ ਵਿੱਚ ਜਾਂਦੇ ਹੋ, ਪਿੰਡਾਂ ਦੇ ਵਿੱਚ ਜਾਂਦੇ ਹੋ, ਬਹੁਤ ਬਜ਼ੁਰਗ ਨੇ ਜਿਹੜੇ ਤੁਹਾਨੂੰ ਰੋਡਾਂ ਦੇ ਉੱਤੇ ਮਿਲ ਜਾਣਗੇ, ਬਹੁਤ ਬਜ਼ੁਰਗ ਨੇ ਜਿਹੜੇ ਤੁਹਾਨੂੰ ਬਿਨਾਂ ਇਲਾਜ ਤੋਂ ਮਿਲ ਜਾਣਗੇ, ਬਹੁਤ ਲੋਕ ਨੇ ਜਿਹੜੇ ਰੋਡਾਂ ਤੇ ਤੜਫ ਰਹੇ ਨੇ ਇਲਾਜ ਦੇ ਕਾਰਨ, ਉਹ ਜਗ੍ਹਾ ਨਾ ਹੋਣ ਦੇ ਕਾਰਨ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਵਰਿੱਧ ਆਸ਼ਰਮ ਬਣਾਵਾਂਗੇ ਵੇ ਆਫ ਫੇਥ ਮਿਨਿਸਟਰੀ ਰੇਤਗੜ੍ਹ ਦੇ ਵਿੱਚ।
ਠੀਕ। ਹੂੰ।
ਔਰ ਅੱਜ ਦੇਖੋ ਤੁਸੀਂ ਛੋਟੇ ਛੋਟੇ ਨਾਬਾਲਗ ਬੱਚੇ ਦੁਕਾਨਾਂ ਤੇ ਕੰਮ ਕਰ ਰਹੇ ਨੇ, ਉਹ ਵਿਦਆਊਟ ਐਜੂਕੇਸ਼ਨ ਤੋਂ, ਐਜੂਕੇਸ਼ਨ ਨਾ ਹੋਣ ਦੇ ਕਾਰਨ, ਉਹਨਾਂ ਦੀਆਂ ਘਰ ਦੀਆਂ ਮਜਬੂਰੀਆਂ ਦੇ ਕਾਰਨ ਉਹ ਫੀਸ ਨਹੀਂ ਭਰ ਸਕਦੇ, ਇਸ ਕਰਕੇ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ।
ਕੰਮ ਕਰ ਨਹੀਂ ਪਰ ਹੂੰ।
ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਕ ਇੱਦਾਂ ਦਾ ਸਕੂਲ ਔਰਗਨਾਈਜ਼ ਕਰਨ ਜਾ ਰਹੇ ਹਾਂ, ਬਿਲਡਿੰਗ ਬਣਾਉਣ ਜਾ ਰਹੇ ਹਾਂ, ਬਹੁਤ ਜਲਦੀ ਤੁਹਾਨੂੰ ਇਹ ਪਤਾ ਲੱਗੂਗਾ ਔਰ ਬਹੁਤ ਜਲਦੀ ਅਸੀਂ ਬਣਾਵਾਂਗੇ ਉਸ ਜਗ੍ਹਾ ਤੇ।
ਹਾਂਜੀ।
ਔਰ ਜਿੱਥੇ ਹਜ਼ਾਰਾਂ ਜਿਹੜੇ ਗਰੀਬ ਪਰਿਵਾਰ ਤੋਂ ਬਿਲੋਂਗ ਕਰਨਗੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਹਿ ਰਿਹਾ ਕਿ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਵਾਂਗੇ ਤੇ ਉਹਨਾਂ ਦੀ ਵਰਦੀਆਂ, ਉਹਨਾਂ ਦੇ ਕੱਪੜੇ, ਉਹਨਾਂ ਦੇ ਸਾਰਾ ਕੁਛ ਏ ਟੂ ਜ਼ੈਡ ਸਕੂਲ ਦੇ ਵੱਲੋਂ ਫ੍ਰੀ ਕੀਤਾ ਜਾਣਾ ਜੀ।
ਹਾਂਜੀ। ਫ੍ਰੀ ਕੀਤਾ ਜਾਏ, ਬਿਲਕੁਲ।
ਬਾਕੀ ਤੁਸੀਂ ਦੇਖਦੇ ਹੋ ਅੱਜ ਵੀ ਵੇ ਆਫ ਫੇਥ church ਰੇਤਗੜ੍ਹ ਦੇ ਦੁਆਰਾ ਬਹੁਤ ਜਿਹੜੀਆਂ ਵਿਧਵਾਵਾਂ ਭੈਣਾਂ ਨੇ, ਜਿਨ੍ਹਾਂ ਦੇ ਘਰੇ ਅਸੀਂ ਰਾਸ਼ਨ ਭੇਜਦੇ ਹਾਂ, ਅਸੀਂ ਉਹਨਾਂ ਦਾ ਬਾਇਓਡਾਟਾ ਵੀ ਨਹੀਂ ਲਿਖਦੇ, ਉਹਨਾਂ ਦਾ ਫੋਨ ਵੀ ਨਹੀਂ ਲਿਖਦੇ।
ਹੂੰ। ਹੂੰ।
ਸਾਨੂੰ ਪਤਾ ਕਿ ਹਰ ਮਹੀਨੇ ਇਹਨਾਂ ਦੇ ਕੋਲ ਜਾਣੀ ਜਾਣਾ, ਠੀਕ ਹੈ।
ਜਾਣੇ ਜਾਣੇ।
ਅਸੀਂ ਦਿਖਾਵਾ ਨਹੀਂ ਕਰਦੇ ਕੁਛ ਵੀ, ਜਾਂ ਸਾਨੂੰ ਜਾਂ ਉਹਨਾਂ ਦੀ ਵੀਡੀਓ ਬਣਾ ਕੇ ਅਸੀਂ ਸੋਸ਼ਲ ਮੀਡੀਆ ਤੇ ਚਾੜੀਏ ਕਿ ਦੇਖੋ ਜੀ ਅਸੀਂ ਇਹਨਾਂ ਨੂੰ ਕੁਛ ਦਿੱਤਾ। ਅਸੀਂ ਕੌਣ ਆ ਦੇਣ ਵਾਲੇ?
ਬਿਲਕੁਲ।
ਜੇ ਰੱਬ ਸਾਨੂੰ ਦਿੰਦਾ, ਅਸੀਂ ਅੱਗੇ ਫਾਰਵਰਡ ਕਰ ਦਿੰਦੇ ਹਾਂ ਜੀ।
ਬਿਲਕੁਲ। ਤੇ ਇਹ ਸਨ ਪਾਸਟਰ ਗੁਰਚਰਨ ਸਿੰਘ ਜੀ ਅ, ਰੇਤਗੜ੍ਹ ਸਮਾਣਾ church ਤੋਂ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਧਰਮਾਂ ਦੇ ਭੇਦਭਾਵ ਨੂੰ ਖਤਮ ਕਰਕੇ ਆਪਸੀ ਭਾਈਚਾਰੇ ਨੂੰ ਬੜਾਵਾ ਦੇਣ ਦਾ ਮੈਸੇਜ ਵੀ ਦਿੱਤਾ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਵਾਰ ਫਿਰ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।